ਪ੍ਰੇਮੀ ਨਾਲ ਮਿਲ ਕੇ ਪਤਨੀ ਨੇ ਪਤੀ ਦਾ ਕੀਤਾ ਕਤਲ। ਪਿੰਡ ਸੁੱਖਣਵਾਲਾ ਤੋਂ ਖਬਰ ਸਾਹਮਣੇ ਆਈ ਹੈ ਕਿ ਜਦੋਂ ਕਿਸੇ ਦਾ ਘਰ ਉੱਜੜਦਾ ਹੈ ਤਾਂ ਪਤਾ ਨਹੀਂ ਲੱਗਦਾ ਕਿ ਕਦੋਂ ਕੀ ਹੋ ਜਾਣਾ ਹੈ। ਮਾਤਾ ਪਿਤਾ ਦਾ ਇਕਲੌਤਾ ਪੁੱਤਰ, 25 ਕਿੱਲੇ ਦਾ ਮਾਲਕ, ਵਧੀਆ ਚਾਰ ਕਨਾਲਾਂ ਵਿੱਚ ਕੋਠੀ ਪਾਈ ਹੋਈ ਗੁਰਵਿੰਦਰ ਸਿੰਘ ਸੁੱਖਣਵਾਲਾ, ਉਸ ਦੀ ਪਤਨੀ ਰੁਪਿੰਦਰ ਕੌਰ ਨੇ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਬੱਲੂਆਣਾ ਨਾਲ ਮਿਲ ਕੇ ਕਤਲ ਕਰ ਦਿੱਤਾ। ਕੁਲਵਿੰਦਰ ਸਿੰਘ ਦੇ ਮਾਤਾ ਪਿਤਾ ਕੈਨੇਡਾ ਰਹਿੰਦੇ ਹਨ। ਰੁਪਿੰਦਰ ਕੌਰ 2024 ਦੇ ਵਿੱਚ ਕੈਨੇਡਾ ਤੋਂ ਡਿਪੋਰਟ ਹੋ ਕੇ ਵਾਪਸ ਪਰਤੀ। ਕੈਨੇਡਾ ਵਿੱਚ ਰੁਪਿੰਦਰ ਕੌਰ ਦਾ ਹਰਕਮਲਪ੍ਰੀਤ ਸਿੰਘ ਨਾਲ ਚੱਕਰ ਚੱਲ ਰਿਹਾ ਸੀ ਔਰ ਹਰਪ੍ਰੀਤ ਕਮਲ ਵੀ ਜਿਹੜਾ ਹੈ, ਉਹ ਵੀ ਕੈਨੇਡਾ ਤੋਂ ਡਿਪੋਰਟ ਹੋ ਕੇ ਵਾਪਸ ਭਾਰਤ ਪਰਤਿਆ, ਪਰ ਇਹਨਾਂ ਦਾ ਜੋ ਚੱਕਰ ਚੱਲ ਰਿਹਾ ਸੀ, ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ। ਔਰ ਜਦੋਂ ਗੁਰਵਿੰਦਰ ਸਿੰਘ ਨੂੰ ਪਤਾ ਲੱਗਿਆ ਤਾਂ ਉਸਨੇ ਆਪਣੀ ਪਤਨੀ ਨੂੰ ਸ਼ੱਕ ਦੇ ਆਧਾਰ 'ਤੇ ਵੇਖਿਆ, ਤਾਂ ਉਸਨੇ ਆਪਣੇ ਪ੍ਰੇਮੀ ਨਾਲ ਗੱਲਬਾਤ ਕਰਕੇ, ਸਲਾਹ ਮਸ਼ਵਰਾ ਕਰਕੇ ਉਸ ਦਾ ਕਤਲ ਦੀ ਪਲਾਨਿੰਗ ਬਣਾਈ ਔਰ ਦੇਰ ਰਾਤ 28 ਤਰੀਕ ਨੂੰ ਉਸਨੇ ਆਪਣੇ ਪ੍ਰੇਮੀ ਨੂੰ ਆਪਣੇ ਘਰ ਬੁਲਾਇਆ ਔਰ ਗੁਰਵਿੰਦਰ ਸਿੰਘ ਨੂੰ ਕੋਈ ਨਸ਼ੀਲੀ ਪਦਾਰਥ ਪਿਆ ਕੇ ਉਸ ਦਾ ਕਤਲ ਕਰ ਦਿੱਤਾ। ਜਦੋਂ ਉਸ ਦਾ ਕਤਲ ਹੋਇਆ ਤਾਂ ਰੁਪਿੰਦਰ ਕੌਰ ਨੇ ਲੜਕੇ ਦੀ ਭੂਆ ਨੂੰ ਫੋਨ ਕਰਕੇ ਦੱਸਿਆ ਕਿ ਘਰ ਵਿੱਚ ਲੁਟੇਰੇ ਆ ਗਏ ਹਨ ਅਤੇ ਗੁਰਵਿੰਦਰ ਦੇ ਸੱਟਾਂ ਮਾਰੀਆਂ ਗਈਆਂ ਹਨ ਔਰ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਹੈ। ਤਾਂ ਜਦੋਂ ਉਸ ਦੀ ਭੂਆ ਅਤੇ ਫੁੱਫੜ ਪਿੰਡ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਗੁਰਵਿੰਦਰ ਦੀ ਲਾਸ਼ ਜਿਹੜੀ ਹੈ ਛੱਤ ਦੇ ਉੱਤੇ ਪਈ ਹੋਈ ਸੀ ਔਰ ਉਹਨਾਂ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਤਾਂ ਉਸ ਨੇ ਬਹਾਨਾ ਲਗਾਇਆ ਕਿ ਲੁਟੇਰੇ ਪੈ ਗਏ ਸਨ, ਘਰ ਵਿੱਚ ਦਾਖਲ ਹੋ ਗਏ ਸਨ ਅਤੇ ਸਾਰਾ ਕੁਛ ਲੁੱਟ ਕੇ ਲੈ ਗਏ, ਸੋਨਾ ਵੀ ਲੈ ਗਏ। ਪਰ ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਤਾਂ ਉਸਨੇ, ਰੁਪਿੰਦਰ ਕੌਰ ਨੇ ਮੰਨਿਆ ਕਿ ਇਹ ਕਤਲ ਮੈਂ ਆਪਣੇ ਪ੍ਰੇਮੀ ਨਾਲ ਮਿਲ ਕੇ ਕੀਤਾ ਹੈ। ਰੁਪਿੰਦਰ ਕੌਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਔਰ ਜੋ ਦੋਸ਼ੀ ਹਰਕਮਲਪ੍ਰੀਤ ਹੈ, ਉਹ ਫਰਾਰ ਹੈ। ਪੁਲਿਸ ਜਾਂਚ ਕਰ ਰਹੀ ਹੈ ਔਰ ਦੋਸ਼ੀ ਦੀ ਭਾਲ ਕਰ ਰਹੀ ਹੈ। ਔਰ ਪਤਾ ਲੱਗਿਆ ਹੈ ਕਿ ਕੈਨੇਡਾ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਚੱਕਰ ਚੱਲਦਾ ਸੀ ਔਰ ਉਹ 25 ਕਿੱਲੇ ਦਾ ਮਾਲਕ ਸੀ ਗੁਰਵਿੰਦਰ ਸਿੰਘ ਔਰ ਚਾਰ ਕਨਾਲਾਂ ਦੇ ਵਿੱਚ ਵਧੀਆ ਕੋਠੀ ਪਾਈ ਹੋਈ ਸੀ ਔਰ ਉਸ ਨੂੰ ਨੱਪਣ ਦੇ ਇਰਾਦੇ ਦੇ ਨਾਲ ਇਹਨਾਂ ਨੇ ਉਸ ਦਾ ਕਤਲ ਕੀਤਾ। ਔਰ ਜੋ ਉਸ ਦੇ ਮਾਤਾ ਪਿਤਾ ਸਨ ਕੈਨੇਡਾ ਤੋਂ ਕੈਨੇਡਾ ਰਹਿੰਦੇ ਸਨ, ਉਹ ਵੀ ਆ ਗਏ ਹਨ। ਔਰ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਦੋਸ਼ੀ ਨੂੰ ਫੜਿਆ ਨਹੀਂ ਜਾਂਦਾ, ਓਨਾ ਚਿਰ ਅਸੀਂ ਸੰਸਕਾਰ ਜਿਹੜਾ ਨਹੀਂ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਹਵਸ ਦੀ ਅੰਨ੍ਹੀ ਰੁਪਿੰਦਰ ਕੌਰ, ਜਿਸ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਉਸ ਦਾ ਕਤਲ ਕਰਕੇ ਦਿੱਤਾ। ਬਹੁਤ ਹੀ ਸੋਹਣਾ ਸੁਨੱਖਾ ਨੌਜਵਾਨ ਲੜਕਾ, ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ, 25 ਕਿੱਲਿਆਂ ਦਾ ਮਾਲਕ, 4 ਕਨਾਲਾਂ ਦੇ ਵਿੱਚ ਬਹੁਤ ਵਧੀਆ ਕੋਠੀ ਪਾਈ ਹੋਈ ਤੇ ਪਤਾ ਨਹੀਂ ਕੀ ਕਾਰਨ ਅੱਜ ਕੱਲ੍ਹ ਕਿਉਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਜਾ ਰਹੇ ਨੇ ਪੰਜਾਬ ਦੇ ਵਿੱਚ। ਅਗਰ ਉਸਨੂੰ ਆਪਣਾ ਗੁਰਵਿੰਦਰ ਸਿੰਘ ਪਸੰਦ ਨਹੀਂ ਸੀ ਤਾਂ ਉਹ ਤਲਾਕ ਦੇ ਕੇ ਆਪਣੇ ਪ੍ਰੇਮੀ ਨਾਲ ਵਿਆਹ ਕਰਵਾ ਸਕਦੀ ਸੀ, ਪਰ ਇੱਕ ਸੋਹਣੇ ਸੁਨੱਖੇ ਔਰ ਬਹੁਤ ਹੀ ਵਧੀਆ ਪੈਲੀ ਦੇ ਮਾਲਕ ਸਨ। ਕੀ ਕਾਰਨ ਹੋਇਆ ਅੱਗੇ ਦੀਆਂ।